ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Reegam boutique ਦੇ ਉੱਪਰ। ਅੱਜ ਆਪਾਂ ਤੁਹਾਡੇ ਵਾਸਤੇ ਟੋਟਲੀ ਪਾਰਟੀ ਵੀਅਰ ਸੂਟਸ ਲੈ ਕੇ ਆਏ ਹਾਂ ਜੀ। ਰੱਖੜੀਆਂ ਦੇ ਤਿਉਹਾਰ ਵਾਸਤੇ ਆਪਾਂ ਇਹ ਸੂਟ ਰੈਡੀ ਕਰਾਏ ਨੇ। ਇਹਦੇ ਤੁਹਾਨੂੰ ਸਲਵਾਰ ਦੇ ਪੌਂਚਿਆਂ ਤੇ ਵਰਕ ਮਿਲੂ, ਘੇਰੇ ਤੇ, ਗਲੇ ਤੇ, ਤੇ ਇਹਦੀ ਤੁਹਾਨੂੰ ਚੁੰਨੀ ਤੇ ਟੂ ਸਾਈਡ ਵਰਕ ਮਿਲੂਗਾ ਜੀ। ਪ੍ਰਾਈਸ ਬਹੁਤ ਹੀ ਜ਼ਿਆਦਾ ਜੈਨੂਇਨ ਰੱਖੇ ਨੇਗੇ। ਜਿਹੜਾ ਨੈਕਸਟ ਆਰਟੀਕਲ ਹੈ ਜੀ, ਇਹ ਵੀ ਪਾਰਟੀ ਵੀਅਰ ਸੂਟ ਹੈਗਾ। ਇਹਦੇ ਨਾਲ ਤੁਹਾਨੂੰ ਤਿੰਨ ਮੀਟਰ ਕੱਟ ਦਾ ਜਿਹੜਾ ਸ਼ਰਾਰਾ ਜਾਂ ਲਹਿੰਗਾ, ਤੁਸੀਂ ਜੋ ਵੀ ਸਟਿਚ ਕਰਾਉਣਾ ਚਾਹੁੰਦੇ ਹੋ, ਕਰਾ ਸਕਦੇ ਹੋ। ਫੈਬਰਿਕ ਮਿਲੂਗਾ ਜੀ। ਇਹਦੇ ਤੁਹਾਨੂੰ ਗਲੇ ਦੇ ਉੱਪਰ ਹੈਂਡ ਵਰਕ ਹੋਇਆ ਹੋਇਆ ਮਿਲੂਗਾ ਜੀ, ਤੇ ਇਹਦੇ ਸ਼ਰਟ ਦੇ ਘੇਰੇ ਦੇ ਉੱਪਰ ਹੈਵੀ ਹੈਂਡ ਵਰਕ ਹੋਇਆ ਹੋਇਆ। ਬਹੁਤ ਹੀ ਸੋਹਣਾ ਆਰਟੀਕਲ ਹੈ ਜੀ ਇਹ ਵੀ। ਤੇ ਇਹਦੇ ਤੁਹਾਨੂੰ ਦੁਪੱਟਾ ਪੂਰਾ ਰੈਡੀ ਮਿਲੂਗਾ। ਫੋਰ ਸਾਈਡ ਦੁਪੱਟੇ ਦੇ ਉੱਪਰ ਲੈਸ ਲੱਗੀ ਹੋਈ ਹੈਗੀ। ਸ਼ਰਟ ਦੀ ਫਰੰਟ ਦੇ ਉੱਪਰ ਵੀ ਬੂਟੀਆਂ ਬਣਾਈਆਂ ਹੋਈਆਂ ਨੇਗੀਆਂ। ਬਹੁਤ ਹੀ ਸੋਹਣਾ ਆਰਟੀਕਲ ਹੈ ਜੀ। ਕਲਰ ਇਹਦੇ ਵਿੱਚ ਰਸਟ ਕਲਰ ਹੈਗਾ, ਐਵਰਗ੍ਰੀਨ ਕਲਰ ਹੈ। ਜਿਹੜਾ ਵੀ ਤੁਸੀਂ ਇਹਨਾਂ ਦੇ ਵਿੱਚੋਂ ਸੂਟ ਬੁੱਕ ਕਰਾਉਣਾ ਚਾਹੁੰਦੇ ਹੋਗੇ, ਉਹਦਾ ਤੁਸੀਂ ਸਾਨੂੰ ਸਾਡੇ WhatsApp number ਤੇ ਸਕਰੀਨਸ਼ਾਟ ਭੇਜ ਕੇ ਆਪਣੀ ਬੁਕਿੰਗ ਕਰਵਾ ਸਕਦੇ ਹੋ ਜੀ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਲਿਓ ਜੀ, ਤੇ ਨੋਟੀਫਿਕੇਸ਼ਨ ਵਾਲਾ ਜਿਹੜਾ ਆਈਕਨ ਹੈ ਉਹਨਾਂ ਨੂੰ ਉਹਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਵੀਡੀਓ ਦੇ ਅਪਡੇਟਸ ਮਿਲਦੇ ਰਹਿਣ। ਇਹ ਵਾਲੇ ਸੂਟ ਦੀਆਂ ਬਾਹਾਂ ਨੇ ਜੀ, ਤੇ ਇਹ ਸੂਟ ਦੀ ਪ੍ਰੋਪਰ ਲੁੱਕ ਹੈਗੀ। ਬਹੁਤ ਹੀ ਸੋਹਣੇ ਆਰਟੀਕਲ ਨੇਗੇ ਇਹ। ਕਿਸੇ ਵੀ ਵਿਆਹ ਸ਼ਾਦੀ ਵਾਸਤੇ ਤੁਸੀਂ ਕੋਈ ਵੀ ਸੂਟ ਖਰੀਦਣਾ ਚਾਹੁੰਦੇ ਹੋਗੇ, ਹੋਰ ਵੀ ਤੁਸੀਂ ਕਿਸੇ ਤਰ੍ਹਾਂ ਦਾ ਸੂਟ ਤਿਆਰ ਕਰਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਕਰਾ ਸਕਦੇ ਹੋ। ਜਿਹੜਾ ਨੈਕਸਟ ਆਰਟੀਕਲ ਹੈ ਜੀ, ਇਹ ਟੋਟਲੀ ਬ੍ਰਾਈਡਲ ਵਾਲਾ ਸੂਟ ਹੈਗਾ। ਇਹਨੂੰ ਤੁਸੀਂ ਕਿਸੇ ਹੋਰ ਕਲਰ 'ਚ ਵੀ ਕਰਾ ਸਕਦੇ ਹੋ। ਬਹੁਤ ਹੀ ਸੋਹਣਾ ਆਰਟੀਕਲ ਹੈ ਇਹ ਵੀ। ਪ੍ਰਾਈਸ ਇਹਦਾ ਵੀ ਬਹੁਤ ਹੀ ਜ਼ਿਆਦਾ ਆਪਾਂ ਜੈਨੂਇਨ ਰੱਖਿਆ ਹੈਗਾ। ਬਾਹਾਂ ਇਹਦੀਆਂ ਵੀ ਬਹੁਤ ਹੀ ਜ਼ਿਆਦਾ ਹੈਵੀ ਨੇ। Thank you ਜੀ, ਸਬਸਕ੍ਰਾਈਬ my channel.